ਬੱਚਿਆਂ ਦੀ ਅਣਗਹਿਲੀ ਅਕਸਰ ਹੀ ਮਾਂ-ਬਾਪ ਲਈ ਮੁਸੀਬਤ ਬਣ ਜਾਂਦੀ ਹੈ। ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਭਗਵਾਨ ਵਾਲਮੀਕ ਚੌਂਕ, ਹੁਸ਼ਿਆਰਪੁਰ ਰੋਡ, ਫਗਵਾੜਾ ਵਿਖੇ, ਜਿੱਥੇ ਕਿ ਮੋਟਰਸਾਈਕਲ ਸਵਾਰ ਦੋ ਬੱਚੇ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਇਸ ਹਾਦਸੇ ਦੌਰਾਨ ਜਿੱਥੇ ਦੋਵਾਂ ਬੱਚਿਆਂ ਦਾ ਬਚਾਅ ਹੋ ਗਿਆ, ਉੱਥੇ ਹੀ ਕਾਰ ਦਾ ਪਿਛਲਾ ਸ਼ੀਸ਼ਾ ਟੁੱਟ ਗਿਆ। ਇਸ ਮੌਕੇ ਕਾਰ ਚਾਲਕ ਕਿਸਾਨ ਆਗੂ ਅਮਰੀਕ ਸਿੰਘ ਨੇ ਦੱਸਿਆ ਕਿ ਉਹ ਕਾਰ ਵਿੱਚ ਜਾ ਰਿਹਾ ਸੀ ਕਿ ਬ- ਭਗਵਾਨ ਵਾਲਮੀਕ ਚੌਂਕ, ਹੁਸ਼ਿਆਰਪੁਰ ਰੋਡ ਨਜ਼ਦੀਕ ਪਿੱਛੋਂ ਤੇਜ਼ ਰਫ਼ਤਾਰ ਨਾਲ ਆ ਰਹੇ ਦੋ ਬੱਚਿਆਂ ਨੇ ਮੋਟਰਸਾਈਕਲ ਉਹਨਾਂ ਦੀ ਕਾਰ ਦੇ ਪਿਛਲੇ ਹਿੱਸੇ ਵਿੱਚ ਮਾਰ ਦਿੱਤਾ, ਜਿਸ ਨਾਲ ਜਿੱਥੇ ਬੱਚਿਆਂ ਦਾ ਤਾਂ ਬਚਾਅ ਹੋ ਗਿਆ, ਪਰ ਉਹਨਾਂ ਦੀ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ। ਉਹਨਾਂ ਨਾਲ ਹੀ ਬੱਚਿਆਂ ਦੇ ਮਾਤਾ-ਪਿਤਾ ਨੂੰ ਅਪੀਲ ਕੀਤੀ ਕਿ ਉਹ ਬੱਚਿਆਂ ਨੂੰ ਮੋਟਰਸਾਈਕਲ ਨਾ ਚਲਾਉਣ ਦੇਣ, ਤਾਂ ਜੋ ਬਾਅਦ ਵਿੱਚ ਉਹਨਾਂ ਨੂੰ ਪਛਤਾਉਣਾ ਨਾ ਪਵੇ।
ਮੈਂ ਬਸ ਆਪਣੀ ਗੱਡੀ ਲੈ ਕੇ ਆ ਰਿਹਾ ਸੀਗਾ ਤੇ ਪਿੱਛੋਂ ਆ ਦੋ ਮੁੰਡੇ ਆਏ ਬੜੀ ਸਪੀਡ ਨਾਲ, ਸੱਤਰ ਅੱਸੀ ਦੀ ਸਪੀਡ ਨਾਲ। ਪਤਾ ਨਹੀਂ ਪਿੱਛੇ ਕੀ ਕਰਕੇ ਆਏ ਕੀ ਨੇ, ਇੰਨੀ ਸਪੀਡ ਨਾਲ ਲਿਆ ਕੇ ਪਿੱਛੋਂ ਗੱਡੀ ਮਾਰੀ ਆ ਤੇ ਆਹ ਪਿਛਲਾ ਸ਼ੀਸ਼ਾ ਤੋੜ ਦਿੱਤਾ ਗੱਡੀ ਦਾ ਤੇ ਕਾਫੀ ਨੁਕਸਾਨ ਹੋ ਗਿਆ ਜੀ।
ਇਹ ਕਾਹਤੇ ਸੀਗੇ?
ਤੇ ਕਿਹੜੀ ਕਿਹੜੀ ਰੋਡ ਤੇ ਸੀ ਉਹ ਹੋਇਆ
ਇਹ ਹੁਸ਼ਿਆਰਪੁਰ ਰੋਡ ਤੇ, ਆਪਾਂ ਫਗਵਾੜੇ ਤੋਂ ਹੁਸ਼ਿਆਰਪੁਰ ਰੋਡ ਨੂੰ ਜੋ ਨਿਕਲਦੇ ਆ ਨਾ, ਆ ਬਾਲਮੀਕ ਚੌਂਕ ਦੇ ਕੋਲ ਹੀ।
ਕਿੰਨੀ ਕੁ ਉਮਰ ਲੱਗਦੀ ਬੱਚੇ ਜਿਹੜਾ ਮੁੰਡਾ ਚਲਾ ਰਿਹਾ ਮੋਟਰਸਾਈਕਲ?
ਕੋਈ ਪੰਦਰਾਂ ਸੋਲਾਂ ਸਾਲ ਦੇ ਹੀ ਆ ਜੀ।
ਤੇ ਕਿੰਨੀ ਕੁ ਕਿੰਨੇ ਜਾਣੇ ਸੀ ਇਹ ਸਵਾਰ ਮੋਟਰਸਾਈਕਲ ਤੇ?
ਦੋ ਜਾਣੇ ਸੀ, ਦੋ ਜਾਣੇ।
ਕੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਕੋਈ ਜਾਨੀ ਨੁਕਸਾਨ ਤੋਂ ਬਚਾਇਆ ਤੇ ਪਰ ਗੱਡੀ ਦਾ ਨੁਕਸਾਨ ਹੋ ਗਿਆ।
ਹਾਂਜੀ।
ਦੇਖੋ, ਨਾਬਾਲਗ ਬੱਚੇ ਆ, ਇਹਨਾਂ ਕੋਲ ਲਾਇਸੈਂਸ ਨਹੀਂ, ਕੋਈ ਟ੍ਰੇਨਿੰਗ ਨਹੀਂ, ਕੋਈ ਕੁਛ ਨਹੀਂ, ਇਹ ਐਵੇਂ ਲੈ ਕੇ ਮੋ- ਰੋਡਾਂ 'ਤੇ ਤੁਰੇ ਫਿਰਦੇ ਆ। ਇਹ ਲੋਕਾਂ ਦੀ ਜਾਨਾਂ ਨਾਲ ਖਿਲਵਾੜ ਕਰਦੇ ਆ।
ਜਿੱਦਾਂ ਸਰਕਾਰ ਵੱਲੋਂ ਵੀ ਸਮੇਂ-ਸਮੇਂ ਹਦਾਇਤਾਂ ਦਿੱਤੀਆਂ ਜਾ ਰਹੀਆਂ ਵੀ ਜੇਕਰ ਬੱਚੇ, ਨਾਬਾਲਗ ਬੱਚਾ ਕੋਈ ਵੀ ਰੋਡ ਤੇ ਆਉਂਦਾ, ਉਹਦੇ ਘਰਦਿਆਂ ਨੂੰ ਜਾਂ ਜਿੱਦਾਂ ਹੁਣ ਇੱਥੇ ਸ਼ਰੇਆਮ ਦੇਖਿਆ ਜਾ ਰਿਹਾ ਆਮ ਹੀ ਵੀ ਨਾਬਾਲਗ ਬੱਚੇ ਸਕੂਲਾਂ ਦੇ ਵੀ ਰੋਡ ਦੇ ਉੱਤੇ ਵੀ ਬੱਚੇ ਨਾਬਾਲਗ।
ਜਿਹੜੇ ਵੀ ਜਿਹੜੇ ਵੀ ਨਾਬਾਲਗ ਬੱਚੇ ਲਈ ਫਿਰਦੇ ਆ, ਮੈਂ ਤਾਂ ਇਹ ਗੱਲ ਕਹਿੰਦਾ ਵੀ ਜਿੱਦਾਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਉਹਨਾਂ ਦੇ ਜਿਹੜੇ ਪੇਰੈਂਟਸ ਆ, ਉਹਨਾਂ ਦੇ ਮਾਂ-ਬਾਪ ਤੇ ਪਰਚਾ ਦਰਜ ਹੋਵੇ।
ਤੇ ਹੁਣ ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਹੈ?
ਤਾਂ ਕਿ ਫਿਰ ਪੰਦਰਾਂ ਤੋਂ ਅਠਾਰਾਂ ਹਜ਼ਾਰ ਦਾ ਜੀ।
ਇਸ ਦੌਰਾਨ ਮੋਟਰਸਾਈਕਲ ਸਵਾਰ ਬੱਚਿਆਂ ਦਾ ਕਹਿਣਾ ਹੈ ਕਿ ਇਹ ਹਾਦਸਾ ਉਹਨਾਂ ਦੀ ਗਲਤੀ ਨਾਲ ਵਾਪਰਿਆ ਹੈ, ਜਿਸ ਲਈ ਉਹ ਮਾਫੀ ਮੰਗਦੇ ਨੇ।
ਸਨੀ ਨਾਮ ਹੈ ਜੀ।
ਹੈਂ?
ਸਨੀ।
ਕਿੱਥੇ ਦਾ ਰਹਿਣ ਵਾਲਾ?
ਇੱਥੇ ਹੀ ਰਹਿੰਦੇ ਆ ਮੰਡੀ ਚ, ਦਾਣਾ ਮੰਡੀ।
ਤੇ ਆ ਮੋਟਰਸਾਈਕਲ ਤੁਸੀਂ ਮਾਰਿਆ ਤੇ ਗੱਡੀ ਦੇ ਵਿੱਚ।
ਗਲਤੀ ਨਾਲ ਲੱਗ ਗਿਆ ਜੀ। ਉੱਧਰ ਜੇ ਗਊਆਂ ਵਾਲੇ ਇੱਧਰ ਦੇ ਨਾ।
ਉਮਰ ਕਿੰਨੀ ਹੈ ਤੇਰੀ?
ਉਮਰ ਸਤਾਰਾਂ ਸਾਲ ਦੀ ਹੈ ਜੀ।
ਕਿੰਨੀ?
ਤੇਰੇ ਕੋਲ ਲਾਈ
ਸਤਾਰਾਂ।
ਤੇ ਕਾਕਾ, ਲਾਇਸੈਂਸ ਤੋਂ ਬਿਨਾਂ ਹੀ ਆਪਾਂ ਮੋਟਰਸਾਈਕਲ ਰੋਡ ਤੇ ਲੈ ਕੇ ਘੁੰਮਦੇ ਆ।
ਗਲਤੀ ਹੋ ਗਈ ਜੀ। ਇੱਧਰ ਸਾਡਾ ਗਊਆਂ ਦਾ ਕੰਮ ਆ ਨਾ, ਤੂੜੀ ਲੈ- ਲੈਣ ਚੱਲ ਚੱਲੇ ਸੀ ਨਾ।
ਨਹੀਂ, ਗਲਤੀ ਤਾਂ ਹੋ ਗਈ ਹੈ, ਲਾਇਸੈਂਸ ਜੇ ਬੰਦੇ ਦੀ ਜਾਨ ਚਲ ਜਾਂਦੀ ਫੇਰ ਕੀ ਕਰਦੇ? ਜਾਂ ਤੁਹਾਨੂੰ ਕੁਝ ਹੋ ਜਾਂਦਾ ਫੇਰ ਕੀ ਕਰਦੇ?
ਨਹੀਂ, ਤੂੜੀ ਲੈਣ ਲੱਗੇ ਸੀ। ਨਹੀਂ, ਫੋਨ ਫੋਨ ਦੀ ਗੱਲ ਗੁੱਲ ਨਹੀਂ ਕਰਦੇ ਸੀ।
ਹਾਂਜੀ। ਹਾਂ।
ਫੋਨ ਯੂਜ਼ ਹੀ ਨਹੀਂ ਕਰਦਾ ਨਾ।
ਨਹੀਂ, ਗੱਡੀ ਫੇਰ ਗੱਡੀ 'ਚ ਕਿੱਦਾਂ ਮਾਰਤਾ ਤੁਸੀਂ
ਨਹੀਂ, ਜਿੱਦਾਂ
ਅਸੀਂ ਤੂੜੀ ਲੈਣ ਚ- ਚ- ਚੱਲੇ ਸੀ ਇੱਥੋਂ ਦੀ, ਰਾਮ ਗਊ ਵਾਲੇ ਆ।
ਬੈਕ?
ਇੰਨਾ ਥੋੜੇ ਨਾ ਸਪੀਡ ਸੀਗਾ। ਉਹਨਾਂ ਨੇ ਬ੍ਰੇਕ ਮਾਰਿਆ,
ਕਿੰਨੇ ਜਾਣੇ ਸੀ ਕਾਕੇ ਤੁਸੀਂ?
ਕਿੰਨੇ ਜਾਣੇ ਸੀਗੇ ਤੁਸੀਂ ਵੀ?
ਮੇਰੇ ਤੋਂ ਬ੍ਰੇਕ ਲੱਗਿਆ ਨਹੀਂ।
ਕਿੰਨੇ ਜਾਣੇ ਸੀਗੇ?
ਅਸੀਂ ਦੋ ਜਣੇ ਸੀਗੇ ਜੀ।
ਉਧਰ ਮੌਕੇ ਤੇ ਮੌਜੂਦ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਮੋਟਰਸਾਈਕਲ ਸਵਾਰ ਬੱਚੇ ਕਾਫੀ ਤੇਜ਼ ਰਫ਼ਤਾਰ ਨਾਲ ਮੋਟਰਸਾਈਕਲ ਚਲਾ ਰਹੇ ਸਨ, ਜਿਸ ਕਾਰਨ ਇਹ ਹਾਦਸੇ ਦਾ ਸ਼ਿਕਾਰ ਹੋ ਗਏ।
ਉਨ੍ਹਾਂ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਸ ਚੌਂਕ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਇਸ ਚੌਂਕ ਰਾਹੀਂ ਲੋਕ ਸਿਵਲ ਹਸਪਤਾਲ, ਗੁਰਦੁਆਰਾ ਸਾਹਿਬ ਜਾਂ ਹੋਰਨਾਂ ਹਸਪਤਾਲਾਂ ਨੂੰ ਜਾਂਦੇ ਨੇ, ਇਸ ਲਈ ਇੱਥੇ ਬੈਰੀਕੇਡਸ ਲਗਾਏ ਜਾਣ।
ਇੱਥੇ ਨਾ ਅ, ਕਾਰਾਂ ਸੀਗੀਆਂ ਆ ਰਹੀਆਂ, ਪਿੱਛੋਂ ਲੜਕੇ ਸੀਗੇ ਦੋ ਮੋਟਰਸਾਈਕਲ ਤੇ, ਕਾਫੀ ਫਾਸਟ ਸੀਗੇ। ਉਹਨਾਂ ਨੇ ਅ, ਕਾਰ ਨੇ ਅੱਗੇ ਬ੍ਰੇਕ ਲਗਾਈ ਆ ਸਰਦਾਰ ਜੀ ਨੇ, ਉਹਨਾਂ ਨੇ ਆ ਕੇ ਪਿੱਛੋਂ ਜ਼ੋਰ ਨਾਲ ਮਾਰਿਆ, ਹਿੱਟ ਕੀਤਾ ਆ। ਉਹਨਾਂ ਉਹ ਉਛਲ ਕੇ ਇੱਕ ਲੜਕਾ ਪਿੱਛੇ ਜਿਹੜਾ ਡਿੱਗੀ ਦੇ ਵਿੱਚ ਵੱਜਾ, ਜਿਹਨਾਂ ਨਾਲ ਉਹਨਾਂ ਦਾ ਸ਼ੀਸ਼ਾ ਟੁੱਟ ਗਿਆ, ਕਾਫੀ ਪਿੱਛੇ ਨੁਕਸਾਨ ਹੋਇਆ ਉਹਨਾਂ ਦਾ।
ਕਿਹਦੀ ਲਾਪਰਵਾਹੀ ਦੇਖੀ ਜਾਂਦੀ ਹੈ ਜੀ ਕੋਈ ਤਾਂ?
ਬਾਕੀ ਲਾਪਰਵਾਹੀ ਜੀ ਬੱਚਿਆਂ ਦੀ ਆ, ਬੱਚਿਆਂ ਨੂੰ ਫੜਾ ਦਿੰਦੇ ਆ ਮੋਟਰਸਾਈਕਲ, ਉਹਨਾਂ ਨੇ ਚਲਾਇਆ ਔਰ ਕਾਫੀ ਫਾਸਟ ਸੀਗੇ, ਜਿਹਦੇ ਕਰਕੇ ਉਹਨਾਂ ਕੋਲ ਬ੍ਰੇਕ ਨਹੀਂ ਲੱਗੀ, ਕੰਟਰੋਲ ਨਹੀਂ ਹੋਇਆ, ਉਹ ਵਿੱਚ ਲੱਗਿਆ। ਇਹਨਾਂ ਜਾਨੀ ਮਾਲੀ ਨੁਕਸਾਨ ਤੋਂ ਅ, ਜਾਨੀ ਨੁਕਸਾਨ ਤੋਂ ਬਚਾਇਆ।
ਅਤੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਇਹਨਾਂ ਦੇ ਬੱਚਿਆਂ ਨੂੰ?
ਬੱਚਿਆਂ ਨੂੰ ਮੋਟਰਸਾਈਕਲ ਨਾ ਦੇਣ ਤਾਂ ਵਧੀਆ ਗੱਲ ਹੈ ਜੀ, ਬੱਚੇ ਚਲਾਉਂਦੇ ਆ, ਅਣਗਹਿਲੀ ਕਰ ਜਾਂਦੇ ਆ। ਤੇ ਆਪਾਂ ਤਾਂ ਇਹੀ ਕਵਾਂਗੇ ਵੀ ਅ, ਜਿਹੜੇ ਬੱਚੇ ਸਿਆਣੇ ਹੋ ਜਾਂਦੇ ਆ।
ਜੇ।
ਕਿੰਨੀ ਕੁ ਉਮਰ ਦੇ ਬੱਚੇ ਲੱਗਦੇ ਆ ਇਹ?
ਇਹ ਲੱਗਦਾ ਤੇਰਾਂ ਕਿ ਚੌਦਾਂ ਸਾਲ ਦੇ ਹੀ ਆ।